ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਵੀ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਤੁਹਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਏ ਆ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਹੈ। ਤੇ ਬਾਈ ਕੋਲੇ ਤੋਕੜ ਗੱਭਣ ਵਹਿੜ ਵਿਕਾਊ ਸੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ। ਆਈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਨਾਮ ਮੇਰਾ ਧੋਨੀ ਜੀ।
ਠੀਕ ਹੈ, ਤੇ ਕੀ ਡਿਟੇਲ ਹੈ ਵੀਰੇ ਆਪਣੀ ਵਹਿੜ ਦੀ?
ਇਹ 5.5 ਮਹੀਨੇ ਗੱਭਣ ਆ ਜੀ।
ਠੀਕ ਹੈ ਵੀਰੇ।
8 ਕਿਲੋ ਦੁੱਧ ਆ ਜੀ।
8 ਕਿਲੋ ਦੁੱਧ ਇਸ ਵਕਤ?
ਹਾਂਜੀ ਹਾਂ।
ਠੀਕ ਹੈ, 8 ਕਿਲੋ ਦੁੱਧ ਆ ਬਈ ਸਾਢੇ।
ਠੰਡੀ ਸੀਲ ਆ, ਜੇ ਮਰਜੀ ਬੈਠਾ ਰਹੇ, ਨਹੀਂ ਕੋਈ ਚੱਕਰ, ਐਂ ਨਿਆਣਾ ਪਾ ਨਾ ਪਿਆ ਬਾਈ।
ਠੀਕ ਹੈ। ਲੋ ਬਈ, ਤੁਸੀਂ ਦੇਖ ਸਕਦੇ ਆ ਬਾਈ ਥਣਾਂ ਨੂੰ ਹੱਥ ਲਾਈ ਜਾਂਦਾ ਤੇ ਨਹੀਂ ਓਪਰਾ ਪਸ਼ੂ ਓਪਰਾ ਕਰ ਜਾਂਦਾ ਹੁੰਦਾ ਹਨਾ, ਸਾਥੋਂ ਵੀ ਨਹੀਂ ਕੋਈ ਪਸ਼ੂ ਓਪਰਾ ਆਪਰਾ ਕੀਤਾ।
ਹਾਂ, ਠੰਡ।
ਤੇ 5.5 ਮਹੀਨਿਆਂ ਦੀ ਗੱਭ ਆ ਬਾਈ ਤੇ 8 ਕਿਲੋ ਦੁੱਧ ਆ।
5.5 ਦੀ ਗੱਭ ਆ ਬਾਈ, 8 ਕਿਲੋ ਦੁੱਧ ਆ ਜੀ।
ਠੀਕ ਹੈ, ਤੇ 91 ਸੂਏ ਵਾਸਤੇ ਗੱਭਣ ਆ ਵੀਰੇ ਇਹ?
ਹਾਂਜੀ, ਇਹ ਚੌਥੇ ਸੂਏ ਵਾਸਤੇ ਗੱਭਣ ਆ ਜੀ।
ਠੀਕ ਹੈ, ਚੌਥੇ ਸੂਏ ਵਾਸਤੇ ਬਈ ਗੱਭਣ ਹੈ ਤੇ ਤੀਜੇ ਸੂਏ ਆਣਾ ਸੂਈ ਵੀ ਹਨਾ, ਤੇ ਚੌਥੇ ਸੂਏ ਵਾਸਤੇ ਗਾਂ ਗੱਭਣ ਹੈ।
ਹਾਂਜੀ ਹਾਂਜੀ।
ਬਾਕੀ ਬਈ ਥਾਂ ਥੋੜਾ ਜਿਹਾ ਤੰਗੀ ਕਰਕੇ ਤੁਹਾਨੂੰ ਤੋੜ ਕੇ ਨਹੀਂ ਦਿਖਾਉਣਾ ਪਸ਼ੂ, ਇੱਥੇ ਤੁਹਾਨੂੰ ਖੜੀ ਦਿਖਾ ਦੇਣੀ ਹੈ ਵੈੜ। ਤੇ ਬਾਕੀ ਊਂ ਦੇਖ ਸਕਦੇ ਆ ਤੁਸੀਂ ਬੋਡੀ ਸਟਰਕਚਰ ਸੋਹਣਾ ਵੈੜ ਦਾ, ਥਣ ਥੁਣ ਸੋਹਣਾ, ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਥਣਾਂ ਤੇ ਦੇਖ ਸਕਦੇ ਆ, ਇੱਕੋ ਹੀ ਦੂਰੀ ਤੇ ਥਣ ਲੱਗੇ ਹੋਏ ਆ। ਤੇ ਚਵਾਈ ਕਿੰਨੇ ਵਜੇ ਕਰਦੇ ਆ ਵੀਰੇ ਆਪਾਂ ਇਹਦੀ?
ਚਵਾਈ ਆਪਾਂ 6 ਵਜੇ।
6 ਵਜੇ ਕਰਦੇ।
ਹਾਂਜੀ,
6 ਵਜੇ ਬਾਈ ਚਵਾਈ ਕਰਦਾ ਬਾਈ, ਤੇ 5 ਵਜੇ ਦਾ ਟਾਈਮ ਆ ਹੁਣ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲੈਣਾ, ਹਵਾਨਾ ਬਾਈ ਜਮਾਂ ਭਰ ਜਾਣਾ 6 ਵਜੇ ਨੂੰ। ਤੇ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ ਇਹਦੀ?
ਡਿਮਾਂਡ ਫੋਨ ਤੇ ਕਰ ਦਾਂਗੇ।
ਫੋਨ ਤੇ ਕਰਨੀ ਆ?
ਹਾਂਜੀ,
ਠੀਕ ਹੈ, ਇੱਕ ਵੀਰੇ ਆਪਦਾ ਫੋਨ ਨੰਬਰ ਦੱਸ ਦੀ ਤੇ ਘਰ ਦਾ।
76960 ਜੀ 58721।
ਠੀਕ ਹੈ, ਠੀਕ ਹੈ, ਤੇ ਆਪਣੇ ਘਰ ਦਾ ਐਡਰੈਸ?
ਆਪਣੇ ਘਰ ਦਾ ਐਡਰੈਸ ਹੀ ਗਊਸ਼ਾਲਾ ਕੋਲੇ ਨੇੜੇ ਆ ਕੇ ਬਿਜਲੀ ਘਰ ਦੇ ਨਾਲ ਮੁੜਦੀ ਆ ਸੜਕ ਜੀ।
ਠੀਕ ਹੈ, ਗ੍ਰਿਡ ਦੇ ਨਾਲ ਆਪਣੀ ਸੜਕ ਮੁੜਦੀ ਆ ਹਨਾ।
ਹਾਂ ਹਾਂਜੀ, ਉੱਥੋਂ ਘਰ ਪਾਸੋਂ ਧੋਨੀ।
ਠੀਕ ਹੈ, ਧੋਨੀ ਦਾ ਘਰ ਪੁੱਛ ਕੇ ਬਈ ਤੁਸੀਂ ਆ ਸਕਦੇ ਆ। ਬਾਕੀ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ।
ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ।
ਠੀਕ ਹੈ, ਫੇਸ ਬਿਊਟੀ ਬਈ ਤੁਸੀਂ ਦੇਖ ਸਕਦੇ ਆ, ਫੇਸ ਬਿਊਟੀ ਬਹੁਤ ਸੋਹਣੀ ਹੈ ਗਾਂ ਦੀ। ਤੇ ਫੋਨ ਨੰਬਰ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦਾ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।